ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਅਲਬਰਟਾ ਦੀ ਪ੍ਰੀਮੀਅਰ ਦੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਹੋਈ ਹੈ, ਇਸ ਤੋਂ ਬਾਅਦ ਕੀ ਗੱਲਬਾਤ ਹੋਈ ਹੈ ਉਹ ਸਾਂਝੀ ਕਰਾਂਗੇ। ਦੂਜਾ, Canada ਦੇ ਵਿੱਚ ਲੋਕਾਂ ਦੀ ਆਰਥਿਕ ਹਾਲਤ ਬਹੁਤ ਮਾੜੀ ਹੈ। ਤੀਜਾ, ਸਰੀ ਪੁਲਿਸ ਨੇ ਚੋਰਾਂ ਨੂੰ ਗ੍ਰਿਫਤਾਰ ਕੀਤਾ। ਚੌਥੀ ਗੱਲਬਾਤ ਕਰਨੀ ਆ ਸਰੀ ਗਿਲਫਰਡ ਵਾਲੀ ਸੀਟ ਦੇ ਉੱਤੇ ਜਿਹੜੀ ਕੇਅਰ ਹੋਮ ਦੀਆਂ ਵੋਟਾਂ ਦਾ ਰੌਲਾ ਪਿਆ ਆ। ਤੇ ਇੱਕ ਗੱਲਬਾਤ ਕਰਨੀ ਹੈ ਚਾਰਲਸ ਡਾਰਵਿਨ ਦੀ ਕਬਰ ਦੇ ਉੱਤੇ ਕਿਸੇ ਨੇ ਨਾਅਰੇ ਲਿਖਿਆ, ਨਾਅਰੇ ਕੀ ਆ ਤੇ ਇਹਦਾ ਮਤਲਬ ਕੀ ਆ। ਸਭ ਤੋਂ ਪਹਿਲੀ ਗੱਲਬਾਤ, ਜਦੋਂ ਦੇ ਰਾਸ਼ਟਰਪਤੀ Donald Trump, president elect Donald Trump ਚੋਣਾਂ ਦੇ ਵਿੱਚ ਜਿੱਤੇ ਆ, ਉਸ ਵੇਲੇ ਦਾ ਬਾਕੀ ਦੇਸ਼ਾਂ ਦੇ ਨਾਲ ਰੌਲੇ ਗੋਲੇ ਇਹਨਾਂ ਦੇ ਕਾਫੀ ਚੱਲ ਰਹੇ ਆ ਤੇ Canada ਦੇ ਨਾਲ ਵੀ ਚੱਲ ਰਿਹਾ। ਅਲਬਰਟਾ ਸੂਬੇ ਦੇ ਜਿਹੜੇ ਪ੍ਰੀਮੀਅਰ ਨੇ ਉਹ ਜਾ ਕੇ ਇਹਨਾਂ ਨੂੰ ਇਹਨਾਂ ਦੇ ਉੱਥੇ ਘਰ ਦੇ ਵਿੱਚ ਮਾਰਾ ਲੋਗੋ ਦੇ ਵਿੱਚ ਮਿਲ ਕੇ ਆਏ ਆ ਤੇ ਉੱਥੇ ਇਹਨਾਂ ਨੇ ਮਿਲ ਕੇ ਕੁਝ ਗੱਲਾਂ ਬਾਤਾਂ ਇਹਨਾਂ ਦੇ ਨਾਲ ਕੀਤੀਆਂ, ਜਿਹਦੇ ਤੋਂ ਬਾਅਦ ਜਿਹੜੇ ਟ੍ਰੇਡ ਕੇਸ ਕਿਸਮ ਦਾ ਹੋਊਗਾ, ਕਿਉਂਕਿ ਅਲਬਰਟਾ ਦਾ ਬਹੁਤ ਡੂੰਘਾ ਸੰਬੰਧ ਆ ਅਮਰੀਕਾ ਦੇ ਨਾਲ ਸਿੱਧਾ, ਤੇ ਅਲਬਰਟਾ ਦੀ ਇਕਨੋਮੀ ਵੀ ਉਧਰਲੇ ਪਾਸੇ ਸਿੱਧੀ ਜਿਹੜੀ ਉਹਨਾਂ ਦੇ ਨਾਲ ਜੁੜਦੀ ਆ। ਅਲਬਰਟਾ ਦੇ premier Danielle Smith US president Donald Trump ਨੂੰ ਮਿਲਿਆ, ਅਲਬਰਟਾ ਦਾ ਐਨਰਜੀ ਐਕਸਪੋਰਟ ਜਿਹੜਾ ਉਹਨੂੰ ਡਿਸਕਸ ਕੀਤਾ ਉਹਨਾਂ ਦੇ ਨਾਲ ਤੇ ਉਹਦੀ ਅਮਰੀਕਾ ਦੀ ਇਕਨੋਮੀ ਦੇ ਵਿੱਚ ਕੀ ਮਹੱਤਤਾ ਆ ਇਹਦੀ ਗੱਲਬਾਤ ਕੀਤੀ ਆ। ਹਾਲਾਂਕਿ ਦੋ ਦੇਸ਼ ਆਪਸ ਦੇ ਵਿੱਚ ਗੱਲਬਾਤ ਕਰਨਗੇ, ਆਪਸ ਦੇ ਵਿੱਚ ਮਿਲਣਗੇ, ਪਰ ਅਲਬਰਟਾ ਦੀ ਆਪਣੇ ਸੰਬੰਧ ਅਮਰੀਕਾ ਦੇ ਨਾਲ ਜਿਹੜੇ ਕਾਫੀ ਜ਼ਿਆਦਾ ਨੇ। ਸੋ ਜਿਹੜੇ ਬਾਵਜੂਦ ਇਹ ਗੱਲਬਾਤ ਕਹਿੰਦੇ ਬਹੁਤ ਸਫਲ ਰਹੀ ਆ। ਐਨਰਜੀ ਐਕਸਪੋਰਟ ਦੇ ਉੱਤੇ ਅਲਬਰਟਾ ਦੀ ਪ੍ਰੀਮੀਅਰ ਤੇ ਅਮਰੀਕਾ ਦੇ ਰਾਸ਼ਟਰਪਤੀ ਦੀਆਂ ਆਪਸ ਦੇ ਵਿੱਚ ਗੱਲਾਂ ਬਾਤਾਂ ਹੋਈਆਂ, ਪਰ ਉਹ ਜਿਹੜਾ ਟੈਰਿਫ ਵਾਲਾ ਖਤਰਾ ਆ ਹਜੇ ਵੀ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਆ। ਉਹਨਾਂ ਨੇ ਇਹ ਗੱਲ ਕਿਹਾ ਨਹੀਂ ਕਿ ਅਸੀਂ ਇਸ ਗੱਲ ਤੋਂ ਪਾਸੇ ਹਟ ਰਹੇ ਹਾਂ ਜਾਂ ਅਸੀਂ ਅਲਬਰਟਾ ਨੂੰ ਛੱਡ ਦਾਂਗੇ ਜਾਂ ਅਸੀਂ Canada ਨੂੰ ਛੱਡ ਦਾਂਗੇ, ਪਰ ਕੁਛ ਇਹ ਸਾਰੇ ਕੁਛ ਦੇ ਵਿੱਚੋਂ ਨਜ਼ਰ ਆ ਰਿਹਾ ਕਿ ਇਸ ਮੁਲਾਕਾਤ ਤੋਂ ਬਾਅਦ ਕੁਛ ਹੱਦ ਤੱਕ ਇਹਨਾਂ ਦੇ ਦੋਹਾਂ ਦੇ ਆਪਸ ਦੇ ਵਿੱਚ ਜਿਹੜੇ ਪੱਖ ਆ ਉਹ ਕਲੀਅਰ ਹੋਏ ਨੇ। ਜਿਹੜੀ ਲਾਈਨ 5 ਪਾਈਪਲਾਈਨ ਆ, ਲਾਈਨ 5 ਪਾਈਪਲਾਈਨ ਬਹੁਤ ਕਰੂਸ਼ੀਅਲ ਆ, ਟਰਾਂਸਪੋਰਟ ਕਰਦੀ ਆ ਅਲਬਰਟਾ ਦਾ ਤੇਲ। ਅਲਬਰਟਾ ਦੇ ਵਿੱਚ ਤੇਲ ਨਿਕਲਦਾ ਤੁਸੀਂ ਸਾਰੇ ਜਾਣਦੇ ਆ। ਅਲਬਰਟਾ ਦੇ ਆਇਲ ਨੂੰ ਅੰਟੈਰੀਓ ਤੇ ਕੁਬੈਕ ਦੇ ਵਿੱਚ ਲੈ ਕੇ ਜਾਂਦੀ ਆ। ਇਹ ਬਹੁਤ ਕਰੂਸ਼ੀਅਲ ਇਸ ਕਰਕੇ ਆ ਕਿ ਅਲਬਰਟਾ ਤੋਂ ਕੁਬੈਕ ਤੇ ਅੰਟੈਰੀਓ ਦੇ ਵਿੱਚ ਜਾਣ ਦੇ ਲਈ ਇਸ ਪਾਈਪਲਾਈਨ ਨੂੰ ਮਿਸ਼ੀਗਨ ਜਾਂ ਉਧਰਲੇ ਪਾਸਿਓਂ ਲੰਘ ਕੇ ਜਾਣਾ ਪੈਂਦਾ ਅਮਰੀਕਾ ਵਾਲੇ ਪਾਸਿਓਂ, ਤੇ ਇਹ ਸਪਲਾਈ ਚੇਨ ਜੇ ਇਹਨਾਂ ਨੇ ਕੁਝ ਗੜਬੜ ਕਰ ਦਿੱਤੀ ਅਮਰੀਕਾ ਨੇ, ਇਹ ਸਾਰੀ ਦੀ ਸਾਰੀ ਇਹਨਾਂ ਦੀ ਸਪਲਾਈ ਚੇਨ ਦੇ ਉੱਤੇ ਅਸਰ ਪਊਗਾ। ਅਲਬਰਟਾ ਬਹੁਤ ਵੱਡਾ ਇੱਕ ਸਪਲਾਇਰ ਆ ਇਹਦਾ ਆਇਲ ਦਾ ਸਿੱਧਾ ਅਮਰੀਕਾ ਨੂੰ ਵੀ, ਜਿਹੜਾ ਕਿ ਬਹੁਤ ਵੱਡੇ ਉਹਨੂੰ ਰਿਫਾਈਨ ਕਰਕੇ ਮੁੜ ਕੇ ਹਰ ਵੈਲਿਊ ਪ੍ਰੋਡਕਟ ਦੇ ਵਿੱਚ ਕੀਤਾ ਜਾਂਦਾ। ਇਹ ਜਿਹੜਾ ਟ੍ਰੇਡ ਆ ਇਹਦੇ ਨਾਲ ਹਜ਼ਾਰਾਂ ਅਮਰੀਕਨ ਦੀ ਜੌਬ ਜੁੜੀ ਆ।
ਤੇ ਅਮਰੀਕਾ ਦੀ ਇਕਨੋਮੀ ਬਹੁਤ ਬੂਸਟ ਹੁੰਦੀ ਹੈ। ਅਲਬਰਟਾ ਦਾ ਸੰਬੰਧ ਤੇ ਹੈ ਹੀ, ਜਿਹੜੀ ਅਲਬਰਟਾ ਵਾਲੀ ਪਾਈਪਲਾਈਨ ਆ ਅਮਰੀਕਾ ਨੂੰ ਜਾਂਦੀ, ਇਹ ਬਹੁਤ ਵੱਡਾ ਇਸ਼ੂ ਬਾਈਡਨ ਵੇਲੇ ਵੀ ਰਹੀ ਆ ਕਿ ਜਿੱਦਣ ਉਹ ਆਏ ਉਹਨਾਂ ਨੇ ਪਹਿਲੇ ਦਿਨ ਇਹਨੂੰ ਬੰਦ ਕਰਤਾ ਤੇ ਦੂਜਿਆਂ ਨੇ ਖੋਲ੍ਹ ਦਿੱਤਾ। ਸੋ ਉਸ ਮਾਮਲੇ ਦੇ ਉੱਤੇ ਦੂਜਾ ਜਿਹੜਾ ਇਹ ਐਨਰਜੀ ਟ੍ਰੇਡ ਆ ਅਲਬਰਟਾ ਦਾ ਤੇ ਅਮਰੀਕਾ ਦਾ, ਇਹਨਾਂ ਦੋਵਾਂ ਦੇ ਵਿੱਚ ਬੈਨੀਫਿਟ ਆ, ਦੋਵਾਂ ਦਾ ਫਾਇਦਾ ਆ, ਔਰ ਇਹੀ ਗੱਲ ਉਹਨਾਂ ਨੇ ਉਹਨਾਂ ਨਾਲ ਜਾ ਕੇ ਕਰਨ ਦੀ ਕੋਸ਼ਿਸ਼ ਕੀਤੀ ਆ। Canada ਜਿਹੜਾ ਰਾਅ ਆਇਲ ਆ ਉਹ ਇੱਥੋਂ ਪ੍ਰੋਵਾਈਡ ਕਰਦਾ US ਨੂੰ, ਫਿਰ ਅਪਗ੍ਰੇਡ ਕਰਦਾ ਆ, ਤੇ ਜਿਹੜਾ dollar 100 billion worth Canadian oil ਆ ਤੇ ਉਹ 300 ਬਿਲੀਅਨ ਜਿਹੜਾ ਰਿਫਾਈਨਡ ਆਇਲ ਦੇ ਪ੍ਰੋਡਕਟਸ ਦੇ ਵਿੱਚ ਕਨਵਰਟ ਹੁੰਦਾ। ਐਡਾ ਵੱਡਾ ਵਪਾਰ ਇਹਨਾਂ ਦਾ ਆਪਸ ਦੇ ਵਿੱਚ ਆ। ਹੁਣ ਜਿਹੜਾ ਜਿਸ ਤਰੀਕੇ ਦੇ ਨਾਲ ਰਿਸਪੌਂਸ ਮਿਲਿਆ ਜਿਹੜਾ US tariff ਦਾ ਆ, ਅਲਬਰਟਾ ਨੇ ਇਹ ਵੀ ਕਿਹਾ ਆ ਕਿ ਐਕਸਪੋਰਟ ਟੈਕਸ ਲਾ ਸਕਦੇ ਆ ਇਹ ਉਹਦੇ ਉੱਤੇ, ਆਇਲ ਦੇ ਉੱਤੇ ਤੇ ਗੈਸ ਦੇ ਉੱਤੇ, ਜਿਹਨੂੰ ਕਿ ਪ੍ਰੀਮੀਅਰ ਡੈਨੀਅਲ ਸਮਿਥ ਅਵੋਇਡ ਕਰਨਾ ਚਾਹੁੰਦੀ ਆ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਅਵੋਇਡ ਕੀਤਾ ਜਾ ਸਕੇ। ਬੇਸਿਕਲੀ ਇਹਨਾਂ ਦਾ ਫੋਕਸ ਕੋਆਪਰੇਸ਼ਨ ਦੇ ਉੱਤੇ ਆ ਕਿ ਇੱਕ ਦੂਜੇ ਨਾਲ ਮਿਲ ਜੁਲ ਕੇ ਜਿਹੜਾ ਇਹ ਕੰਮ ਕੀਤਾ ਜਾਵੇ, ਨਹੀਂ ਤੇ ਕੁਦਰਤੀ ਇਕਨੋਮੀ ਅਮਰੀਕਾ ਦੀ ਵੱਡੀ ਹੈ, ਨੁਕਸਾਨ ਮਾੜੇ ਦਾ ਹੋਣਾ, ਨੁਕਸਾਨ ਇੱਧਰਲੇ ਪਾਸੇ ਹੋਣਾ। ਸੋ ਇਹਨਾਂ ਨੇ ਉਹ ਮੀਟਿੰਗ ਕੀਤੀ ਆ, ਕੀ ਇਸ਼ੂਜ਼ ਨੂੰ ਡਿਸਕਸ ਕੀਤਾ ਆ। ਜਦੋਂ ਡੋਨਲਡ ਟਰੰਪ ਨੇ ਕਿਹਾ ਕਿ ਅਸੀਂ 25% ਟੈਰਿਫ ਸਾਰੀਆਂ Canada ਦੀਆਂ ਚੀਜ਼ਾਂ ਦੇ ਉੱਤੇ ਲਾ ਦੇਣਾ, ਔਰ ਲਾ ਵੀ 20 ਜਨਵਰੀ ਤੋਂ ਦੇਣਾ ਕਿਉਂਕਿ ਦਿਨ ਥੋੜ੍ਹੇ ਰਹਿ ਗਏ ਆ, ਤੇ ਜਿਹੜੇ ਆ ਉਹਨਾਂ ਨੇ ਹੁਣ ਡੋਨਲਡ ਟਰੰਪ ਦੀ ਤੇ ਡੋਨਲਡ ਟਰੰਪ ਹੀ ਜਾਣਨ। ਡੈਨੀਅਲ ਸਮਿਥ ਕਹਿੰਦੇ ਮੁਲਾਕਾਤ ਠੀਕ ਰਹੀ ਹੈ, ਪਰ ਡੋਨਲਡ ਟਰੰਪ ਨੇ ਕੋਈ ਇਹ ਐਲਾਨ ਨਹੀਂ ਕੀਤਾ ਕਿ ਅਸੀਂ ਜਿਹੜਾ ਇਹ ਟੈਰਿਫ ਹੈ ਇਹਨੂੰ ਕੈਂਸਲ ਕਰ ਰਹੇ ਹਾਂ। ਕੀ ਕਰਦੇ ਆ ਕੀ ਨਹੀਂ ਕਰਦੇ ਆ ਉਹ ਬਾਅਦ ਦੇ ਵਿੱਚ ਦੇਖਣ ਵਾਲੀ ਗੱਲ ਆ, ਪਰ ਇਹ ਇਸ ਵੇਲੇ ਇੱਕ ਵੱਡਾ ਮੁੱਦਾ ਹੈ ਔਰ ਇਹ ਚਾਹੁੰਦੇ ਆ ਡੈਨੀਅਲ ਸਮਿਥ ਤੇ ਵੀ ਸਾਡਾ ਉਹਨਾਂ ਦੇ ਨਾਲ ਜਿਹੜਾ ਟੈਰਿਫ ਫ੍ਰੀ ਰਿਲੇਸ਼ਨਸ਼ਿਪ ਹੋ ਜਾਵੇ, ਸਾਡਾ ਸਾਰਾ ਕੁਝ ਠੀਕ ਠਾਕ ਰਵੇ, ਰਹਿੰਦਾ ਆ ਕਿ ਨਹੀਂ, ਪਰ ਇਹ ਮੁਲਾਕਾਤ ਬਹੁਤ ਮਹੱਤਵਪੂਰਨ ਦੱਸੀ ਜਾ ਰਹੀ ਹੈ। ਅਗਲੀ ਗੱਲਬਾਤ ਦੋਸਤੋ ਕੈਨੇਡੀਅਨ ਦੀ ਆਰਥਿਕਤਾ ਬਾਰੇ। Canada ਦੇ ਲੋਕਾਂ ਦੀ ਹਾਲਤ ਬਹੁਤੀ ਚੰਗੀ ਨਹੀਂ ਆ। ਇੱਦਾਂ ਕਹਿ ਲਓ ਵੀ ਲਗਭਗ ਅੱਧੇ ਕੈਨੇਡੀਅਨ $200 ਦੇ ਫਰਕ ਤੇ ਜੀ ਰਹੇ ਆ ਇਸ ਵੇਲੇ। ਇਹਦਾ ਮਤਲਬ ਕੀ ਆ? ਜਿਹੜਾ ਰੀਸੈਂਟ ਇੱਕ ਸਰਵੇ ਕੀਤਾ ਗਿਆ, ਲੋਕਾਂ ਤੋਂ ਪੁੱਛਿਆ ਗਿਆ ਜਾਂ ਜਾਣਿਆ ਗਿਆ ਕਿ ਤੁਹਾਡੇ ਖਰਚੇ ਕਿੰਨੇ ਆ। ਜੇ ਕਿਸੇ ਦਾ 10,000 ਕਮਾਈ ਆ ਤੇ ਉਹਦਾ 10,000 ਹੀ ਖਰਚਾ ਆ, ਜਾਂ ਜਿਹੜਾ $9,800 ਉਹਦਾ ਖਰਚਾ ਆ, ਤੇ ਜੇ ਉਹਨੂੰ ਕਿਤੇ $200 ਮਹੀਨੇ ਦਾ ਹੋਰ ਦੇਣਾ ਪੈ ਜਾਵੇ ਕੋਈ ਐਮਰਜੈਂਸੀ ਦੇ ਵਿੱਚ, ਤੇ ਉਹਦਾ ਸਾਰਾ ਕੰਮ ਹਿਸਾਬ ਜਾਂ ਤਾਂ ਉਹਨੂੰ ਕਰਜ਼ਾ ਲੈਣਾ ਪਊਗਾ ਤੇ ਜਾਂ ਫਿਰ ਉਹਨੂੰ ਕਿਤੇ ਉਹ ਹੋਰ ਫੜਨੇ ਤਰਨੇ ਪੈਣਗੇ। ਉਹ $200 ਦੇ ਫਰਕ ਦੇ ਉੱਤੇ ਅੱਧੇ ਕੈਨੇਡੀਅਨ ਇਸ ਵੇਲੇ ਆਪਣਾ ਟਾਈਮ ਕੱਟ ਰਹੇ ਆ। ਇਹ ਬਹੁਤ ਵੱਡਾ ਨੰਬਰ ਆ। ਇਹ ਹੁੰਦਾ ਅੱਗੇ ਵੀ ਆ, ਪਰ ਇਹ ਵੱਧ ਗਿਆ ਹੁਣ। ਜਿਹੜਾ ਹਰ ਮਹੀਨੇ ਦੇ ਲੋਕਾਂ ਕੋਲੋਂ ਆਪਣਾ ਕਰਜ਼ਾ ਨਹੀਂ ਦਿੱਤਾ ਜਾ ਰਿਹਾ, ਜਿਹੜੀ ਡੈਟ ਦੀਆਂ ਚਿੰਤਾਵਾਂ ਨੇ ਉਹ ਵੱਧ ਰਹੀਆਂ ਨੇ। ਜ਼ਿਆਦਾ ਕੈਨੇਡੀਅਨ ਇਸ ਵੇਲੇ ਸੋਚ ਰਹੇ ਆ ਕਿ ਜਿਹੜੀ ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਆ ਇਹ ਇੱਦਾਂ ਨਹੀਂ ਰਹਿਣੀ, ਸਗੋਂ ਇਹ ਤੋਂ ਮਾੜੀ ਹੋਣੀ ਆ। ਹੌਲੀ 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 ਜਿਹੜਾ ਹਰ ਤੀਜਾ ਬੰਦਾ ਉਹ ਇਹ ਕਹਿ ਰਿਹਾ ਕਿ ਉਹਦੇ ਕੋਲੋਂ ਆਪਣੇ ਹੋਰ ਕਰਜ਼ਾ ਲਏ ਬਿਨਾਂ ਬਿੱਲ ਨਹੀਂ ਦਿੱਤੇ ਜਾਂਦੇ।
ਮਤਲਬ 100 ਚੋਂ 33 ਬੰਦੇ ਕਹਿ ਰਹੇ ਆ ਕਿ ਹਰ ਮਹੀਨੇ ਸਾਨੂੰ ਕਿਤੇ ਨਾ ਕਿਤੇ ਉਹ ਪੈਸਾ ਲਿਆ ਕੇ ਵਿੱਚ ਪਾਉਣਾ ਪੈਂਦਾ ਜਾਂ ਕਰਜ਼ਾ ਲੈਣਾ ਪੈਂਦਾ, ਚਾਹੇ ਲਾਈਨ ਆਫ ਕ੍ਰੈਡਿਟ, ਚਾਹੇ ਕ੍ਰੈਡਿਟ ਕਾਰਡ ਆ, ਚਾਹੇ ਕੁਛ ਹੋਰ ਆ, ਫੇਰ ਸਾਡਾ ਸਰਦਾ, ਨਹੀਂ ਤਾਂ ਜਿੰਨੇ ਬਿੱਲ ਆ ਉਹ ਦਿੱਤੇ ਹੀ ਨਹੀਂ ਜਾ ਰਹੇ। 100 ਦੇ ਵਿੱਚੋਂ 33 ਬੰਦੇ ਇਹ ਕਹਿ ਰਹੇ ਆ। ਔਰ ਜਿਹੜਾ ਕਰਜ਼ੇ ਦਾ ਜਿੰਨਾ ਕਰਜ਼ਾ ਲੋਕਾਂ ਦੇ ਸਿਰ ਹੈਗਾ ਉਹ ਉੱਤੇ ਨੂੰ ਜਾ ਰਿਹਾ। Canada ਵੈਸੇ ਹੀ Canada ਦੇ ਕੈਨੇਡੀਅਨ ਦੇ ਸਿਰ ਕਰਜ਼ਾ ਬਹੁਤ ਆ। Canada ਜਿਹੜਾ ਇਹ ਵਨ ਆਫ the highest ਇਹ ਇੱਥੇ ਡੈਟ ਆ, ਜਿਹੜੀਆਂ ਜੇ ਵੈਸਟਰਨ ਕੰਟਰੀਜ਼, ਇਹਨਾਂ ਪੱਛਮੀ ਮੁਲਕਾਂ ਦੇ ਵਿੱਚ Canada ਦੀ ਹਾਲਤ ਦੇਖੀ ਜਾਵੇ, ਲੋਕਾਂ ਸਿਰ ਕਰਜ਼ਾ ਬਹੁਤ ਆ ਔਰ ਲੋਕ ਬਹੁਤ ਸਟਰਗਲ ਕਰ ਰਹੇ ਆ ਇਹਦੇ ਨਾਲ। ਇੱਕ ਵਾਰੀ ਤੁਸੀਂ ਉਸ ਲਿਮਟ ਤੱਕ ਖਿੱਚੇ ਜਾਂਦੇ ਆ, ਉਸ ਤੋਂ ਬਾਅਦ ਫਿਰ ਕੋਈ ਵੀ ਚੀਜ਼ ਸਾਥ ਨਹੀਂ ਦਿੰਦੀ। ਹੁਣ ਇੱਕ ਪਾਸੇ ਤੇ ਲੋਕਾਂ ਨੂੰ ਇਹ ਚਿੰਤਾ ਆ ਵੀ ਸਾਵਾਂ ਸਾਵਾਂ ਸਰ ਰਿਹਾ, ਜਿੰਨੀ ਇਨਕਮ ਆ ਓਨੇ ਖਰਚੇ ਆ ਤੇ ਕੁਛ ਦਾ ਤਾਂ ਨਹੀਂ ਸਰ ਰਿਹਾ। ਉਹਨਾਂ ਅੱਧਿਆਂ ਦਾ ਮਤਲਬ ਇਦਾਂ ਹੋ ਰਿਹਾ ਤੇ ਜਿਹੜੇ ਇੱਕ ਤਿਹਾਈ ਆ ਉਹਨਾਂ ਨੂੰ ਇਦਾਂ ਲੱਗਦਾ ਵੀ ਜਿਹੜੇ ਮਤਲਬ ਕਹਿ ਲਓ ਕਿ ਦਸਾਂ ਤਿੰਨਾਂ ਦੇ ਵਿੱਚੋਂ ਇੱਕ ਆ, ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਤੇ ਉਹਦੇ ਨਾਲ ਹੋ ਇਹ ਹੋ ਰਿਹਾ ਕਿ ਹੁਣ ਚਿੰਤਾ ਨੌਕਰੀ ਜਾਣ ਦੀ ਆ। ਚਲੋ $200 ਦੇ ਫਰਕ ਨਾਲ ਜੀ ਵੀ ਜਾਂਦੇ ਆ ਲੋਕ, ਫੇਰ ਵੀ ਠੀਕ ਆ, ਪਰ ਲੋਕ ਚਿੰਤਤ ਇਸ ਗੱਲ ਤੋਂ ਵੀ ਜੇ ਸਾਡੀ ਨੌਕਰੀ ਚਲੀ ਗਈ ਫੇਰ ਕੀ ਕਰਨਾ। ਪੰਜਾਂ ਦੇ ਵਿੱਚੋਂ ਦੋ ਕੈਨੇਡੀਅਨ ਜਿਹੜੇ ਨੇ, ਯਾਨੀ ਪੰਜਾਂ ਚੋਂ ਦੋ ਜਣੇ ਇਹ ਇਸ ਵੇਲੇ ਚਿੰਤਾ ਪਾਲ ਕੇ ਬੈਠੇ ਆ ਕਿ ਸਾਡੇ ਕੋਲੇ ਨੌਕਰੀ ਨਹੀਂ ਰਹਿਣੀ। ਤੇ ਦੂਜਾ ਇਹ ਇਸ ਵੇਲੇ ਹਾਈਐਸਟ ਕੰਸਰਨ ਆ ਜਿਹੜੇ ਫਿਕਰ ਲੋਕਾਂ ਨੂੰ ਸੌਣ ਨਹੀਂ ਦਿੰਦੇ। ਪੰਜਾਂ ਚੋਂ ਦੋ ਜਣਿਆਂ ਦੇ ਲਗਭਗ ਅੱਧ, ਇਹ ਕਾਫੀ ਵੱਡਾ ਨੰਬਰ ਆ ਜਿਹੜਾ ਨੌਕਰੀ ਦੀ ਚਿੰਤਾ ਲੈ ਕੇ ਬੈਠਾ। ਅਨਐਮਪਲੋਇਮੈਂਟ ਇੱਕ ਫੈਕਟਰ ਹੈਗਾ। ਅਨਐਮਪਲੋਇਮੈਂਟ ਆਪਾਂ ਥੋੜ੍ਹੇ ਦਿਨ ਪਹਿਲਾਂ ਰਿਪੋਰਟ ਕੀਤੀ ਸੀ, ਥੋੜ੍ਹੀ ਜਿਹੀ ਡਿਪ ਹੋਈ ਆ, ਥੋੜ੍ਹੀ ਜਿਹੀ ਘਟੀ ਆ, 6.7% ਦੇ ਉੱਤੇ ਆ, ਪਰ ਇਹ ਓਵਰਆਲ ਹਜੇ ਵੀ ਜ਼ਿਆਦਾ ਆ। ਜਿਹੜਾ ਆਰਥਿਕ ਬੋਝ ਆ ਲੋਕਾਂ ਦੇ ਉੱਤੇ ਉਹਦੇ ਵਿੱਚ ਅਜੇ ਵੀ ਜ਼ਿਆਦਾ ਹੈ। ਹੁਣ ਇੰਟਰਸਟ ਰੇਟ ਕਿੰਨੇ ਘਟ ਗਿਆ ਆ? ਥੋੜ੍ਹੇ ਦਿਨ ਬਾਅਦ 29 ਜਨਵਰੀ ਨੂੰ ਫੇਰ ਇੱਕ ਹੋਰ ਕੱਟ ਲੱਗਣ ਲੱਗਾ। ਪਹਿਲਾਂ ਕਹਿੰਦੇ ਸੀ ਇੰਟਰਸਟ ਰੇਟ ਜ਼ਿਆਦਾ ਹੈ, ਹੁਣ ਇੰਟਰਸਟ ਰੇਟ ਤੇ ਕਿੰਨੀ ਵਾਰੀ ਬੈਂਕ ਆਫ Canada ਨੇ ਘਟਾ ਦਿੱਤੇ ਆ, ਹਾਲਤ ਉਹਦੇ ਤੇ ਉੱਥੇ ਹੀ ਆ। ਭਾਵੇਂ ਕਿ ਇੰਟਰਸਟ ਰੇਟ ਹੁਣ ਘੱਟ ਨੇ, ਇਹ ਤੋਂ ਘੱਟ ਨਹੀਂ ਹੋ ਸਕਦੇ ਜਾਂ ਥੋੜ੍ਹੇ ਬਹੁਤੇ ਹੋਣਗੇ। ਹਿਸਟੋਰਿਕ ਲੋ ਇਹਨਾਂ ਨੂੰ ਕਿਹਾ ਜਾਂਦਾ 3.25%। ਇੱਥੇ ਲੋਕਾਂ ਨੇ 16-16% ਦੇ ਉੱਤੇ ਮੌਰਗੇਜਾਂ ਦਿੱਤੀਆਂ ਕਿਸੇ ਵੇਲੇ ਦੇ ਵਿੱਚ Canada 'ਚ। 3.25% ਜਿਹੜਾ ਇਸ ਵੇਲੇ ਇੰਟਰਸਟ ਰੇਟ ਆ, ਬਾਵਜੂਦ ਉੱਥੇ ਜਾਣ ਦੇ ਜਿਹੜੇ ਲੋਕਾਂ ਦੇ ਕੋਲੇ ਡਿਸਪੋਜ਼ੇਬਲ ਇਨਕਮ, ਖਰਚਣ ਵਾਲਾ ਪੈਸਾ ਹੈ ਨਹੀਂ। ਕਿਸੇ ਘਰ 'ਚ ਹੋਊਗਾ ਮਹਿੰਗਾ ਕਿਸੇ ਦਾ ਕੁਛ, ਉਹ ਤਾਂ ਵੱਖਰੀ ਗੱਲ ਆ, ਜਿਹੜੀ ਡਿਸਪੋਜ਼ੇਬਲ ਇਨਕਮ ਆ ਉਹ ਘਟੀ ਜਾ ਰਹੀ ਆ। ਇਹ ਸਾਰੇ ਕੁਛ ਦੇ ਵਿੱਚ ਹੋ ਕੀ ਰਿਹਾ ਆ ਕਿ ਔਨ ਐਨ ਐਵਰੇਜ ਲੋਕਾਂ ਦੇ ਕੋਲ ਆਪਣੇ ਪੈਸੇ ਦੇਣ ਦੇ ਲਈ ਕੁਛ ਮਹੀਨੇ ਪਹਿਲਾਂ ਨਾਲੋਂ 16% ਘਟ ਗਿਆ ਪੈਸੇ। ਔਰ ਦੂਜੀ ਜਿਹੜੀ ਹੈਗੀ ਆ ਕਿ ਜਿਹੜੀਆਂ ਕੀਮਤਾਂ, ਜਿਹੜੇ ਖਰਚੇ ਤੁਹਾਨੂੰ ਪਤਾ ਹੀ ਨਹੀਂ ਹੁੰਦੇ। ਬਹੁਤੇ ਕੈਨੇਡੀਅਨ ਇਸ ਵੇਲੇ ਆਪਣੇ ਆਪ ਨੂੰ ਇਸ ਗੱਲ ਲਈ ਤਿਆਰ ਹੀ ਨਹੀਂ ਕਰ ਰਹੇ ਕਿ ਜੇ ਰੱਬ ਨਾ ਕਰੇ ਕੋਈ ਖਰਚਾ ਇਹੋ ਜਿਹਾ ਆ ਗਿਆ ਵੀ ਕਾਰ ਹੀ ਖਰਾਬ ਹੋ ਗਈ ਤੇ ਕੀ ਕਰਨਾ, ਉਹਦਾ ਖਰਚਾ 2-4 ਹਜ਼ਾਰ ਡਾਲਰ ਦਾ, ਜਾਂ ਕਿਤੇ ਰੱਬ ਨਾ ਕਰੇ ਤੁਹਾਡੀ ਨੌਕਰੀ ਚਲੇਗੀ ਤੇ ਫਿਰ ਬਚਣਾ ਕੁਛ ਨਹੀਂ। ਇਹ ਇੱਕ ਬਹੁਤ ਵੱਡਾ ਹੈਗਾ। ਔਰ ਦੂਜੀ ਗੱਲ ਇਹ ਆ ਲੋਅਰ ਇੰਟਰਸਟ ਰੇਟ ਹੋਣ ਦੇ ਬਾਵਜੂਦ ਲੋਕਾਂ ਦੇ ਲਈ ਆਪਣਾ ਡੈਟ ਭਵਿੱਖ ਦੇ ਵਿੱਚ ਪੇ ਆਫ ਕਰਨਾ ਲਗਭਗ ਅਸੰਭਵ ਆ। ਜਿਹਦੇ ਸਿਰ $10,000 ਚੜ੍ਹ ਗਿਆ, ਉਹਦਾ ਵਿਆਜ ਤਾਂ ਦੇਈ ਜਾਂਦਾ ਆ ਜਾਂ ਥੋੜ੍ਹੇ ਬਹੁਤੇ ਹੋਰ ਦੇਈ ਜਾਂਦਾ, ਪਰ ਉਹਦੇ ਕੋਲੋਂ ਇਹ ਨਹੀਂ, ਮਤਲਬ 10,000 ਅਸੀਂ ਇੱਕ ਨੰਬਰ ਮੰਨ ਕੇ ਚੱਲ ਰਹੇ ਹਾਂ, ਪਰ ਉਹਨੂੰ ਇਹ ਲੱਗਦਾ ਵੀ ਇਹ ਮੇਰੇ ਕੋਲੋਂ ਲੱਥਣਾ ਨਹੀਂ ਹੁਣ ਕਿਸੇ ਤਰੀਕੇ ਨਾਲ ਵੀ। ਸੋ ਇਸ ਪ੍ਰੈਸ਼ਰ ਦੇ ਉੱਤੇ ਜਿਹੜੀ ਕੈਨੇਡੀਅਨਸ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਇਸ ਵੇਲੇ ਬਣੀ ਆ, ਇਹ ਬਹੁਤ ਜਿਹੜੀ ਖਤਰਨਾਕ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵਿਆਜ ਦਰਾਂ ਘਟਦੀਆਂ ਆ, ਉਹਦੇ ਨਾਲ ਕੋਈ ਫਰਕ ਪੈਂਦਾ, ਮਾਰਕੀਟ 'ਚ ਕੋਈ ਹਿਲਜੁਲ ਹੁੰਦੀ ਆ, ਪਤਾ ਨਹੀਂ। ਲੋਕ ਪਹਿਲਾਂ ਨਾਲੋਂ ਪੈਸੇ ਧੇਲੇ ਦੇ ਵਿੱਚ ਤੰਗ ਨੇ। ਅੱਧੇ ਲੋਕ, ਤੁਸੀਂ ਇਹ ਗੱਲ ਸੋਚ ਕੇ ਦੇਖੋ, ਅੱਧੇ ਕੈਨੇਡੀਅਨ $200 ਦੇ ਫਰਕ ਤੇ ਜੀ ਰਹੇ ਆ ਇਸ ਵੇਲੇ, ਵੀ ਜੇ $200 ਉਹਨਾਂ ਕੋਲੇ ਵਾਧੂ ਖਰਚਾ ਆ ਗਿਆ, ਨਹੀਂ ਹੋਣਾ, ਕਰਜ਼ਾ ਲੈਣਾ ਪੈਣਾ ਕਿਤੋਂ। ਇੱਥੇ ਤੱਕ ਜਿਹੜੀ ਹਾਲਾਤ ਇਸ ਵੇਲੇ ਆ ਗਈ ਆ ਤੇ ਰੱਬ ਨਾ ਕਰੇ ਕੋਈ ਵੱਡਾ ਖਰਚਾ ਪੈ ਗਿਆ, ਕੋਈ ਕਾਰ ਕੂਰ ਵਾਲਾ ਪੈ ਗਿਆ ਜਾਂ ਕੋਈ ਨੌਕਰੀ ਚਲੇ ਗਈ, ਫੇਰ ਤੇ ਰੱਬ ਹੀ ਰਾਖਾ। ਇੱਕ ਸਰੀ ਦੀ ਖਬਰ ਆ, ਸਰੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਆ, ਜਿਹੜੇ ਕਈ ਇਹਨਾਂ ਨੇ ਕ੍ਰਾਈਮ ਕੀਤੇ ਆ, ਜਿਹਦੇ 'ਚ ਚੋਰੀਆਂ ਵੀ ਆ ਤੇ ਬ੍ਰੇਕ ਇਨਸ ਵੀ ਆ, ਸਿੱਧਾ ਹੀ ਮਤਲਬ ਘਰ ਦੇ ਵਿੱਚ ਦਾਖਲ ਹੋ ਕੇ ਕੁਛ ਚੋਰੀ ਦਾ ਸਮਾਨ ਵੀ ਪੁਲਿਸ ਨੇ ਇਹਨਾਂ ਕੋਲੋਂ ਫੜਿਆ। ਪੁਲਿਸ ਨੇ ਜਿਹੜੀ ਲਗਜ਼ਰੀ ਕਾਰਾਂ ਇਹਨਾਂ ਕੋਲੋਂ, ਇਲੈਕਟ੍ਰੋਨਿਕਸ, ਨਸ਼ਾ, ਫਿਰ ਚੋਰੀ ਕੀਤੇ ਕ੍ਰੈਡਿਟ ਕਾਰਡ ਤੇ ਜਿਹੜੇ ਟਾਇਰ ਚੋਰੀ ਕੀਤੇ $6000 ਦੇ, ਇਹ ਇਹਨਾਂ ਕੋਲੋਂ ਪੁਲਿਸ ਨੇ ਇੱਕ ਬਹੁਤ ਵੱਡੀ ਪ੍ਰਾਪਤੀ ਆ। ਔਰ ਇਹ ਦੱਸਦੇ ਆ ਕਿ ਜਿਹੜਾ ਡੌਜ ਰੈਮ ਟਰੱਕ ਆ, ਉਹਦੇ ਵਿੱਚ ਫੇਕ ਲਾਇਸੈਂਸ ਪਲੇਟ ਲੱਗੀ ਸੀ, ਉਹ ਯੂਜ਼ ਕੀਤਾ ਇਹਨਾਂ ਬ੍ਰੇਕ ਇਨਸ ਦੇ ਵਿੱਚ ਵੈਸਟ ਵੈਨਕੂਵਰ ਦੇ ਵਿੱਚ। ਦੂਜੇ ਕੁਛ ਕ੍ਰਾਈਮ ਇੱਥੇ ਲੈਂਗਲੀ ਦੇ ਵਿੱਚ ਕੀਤੇ ਆ, ਕੁਛ ਸਰੀ ਦੇ ਵਿੱਚ ਹੋਏ ਆ। ਦੋ ਘਰਾਂ ਦੀ ਪੁਲਿਸ ਨੇ ਸਰਚ ਕੀਤੀ ਆ। ਪੁਲਿਸ ਨੇ ਦੋ ਘਰਾਂ ਦੀ ਸਰੀ ਦੇ ਵਿੱਚ ਸਰਚ ਕੀਤੀ ਤੇ ਉਹਦੇ ਵਿੱਚੋਂ ਫਿਰ ਚੋਰੀ ਦਾ ਇਹ ਸਮਾਨ, ਜਿਹੜੀਆਂ ਨਕਲੀ ਲਾਇਸੈਂਸ ਪਲੇਟਾਂ, ਇਹ ਸਾਰਾ ਕੁਛ, ਉੱਥੋਂ ਕੁਛ ਟੂਲਸ ਜਿਹੜੇ ਆ ਜਿਹਦੇ ਨਾਲ ਇਹ ਕ੍ਰਾਈਮ ਕਰਦੇ ਸੀ, ਚੋਰੀ ਕਰਦੇ ਸੀ, ਉਹ ਲੱਭੇ ਆ। ਹੁਣ ਪਹਿਲੇ ਜਦੋਂ ਘਰ ਦੀ ਸਰਚ ਕੀਤੀ ਗਈ ਤਾਂ ਉਹਦੇ ਵਿੱਚ ਇਹਨਾਂ ਨੂੰ ਜੀਪ ਲੱਭੀ, ਕ੍ਰਿਸਟਲ ਮੈਥ ਲੱਭੀ, ਫਿਰ ਜਿਹੜੇ ਟਾਇਰ ਚੋਰੀ ਕੀਤੇ ਲੱਭੇ, ਡੌਜ ਰੈਮ ਟਰੱਕ ਜਿਹੜਾ ਇਹ ਸਾਰੇ ਕੁਝ ਕਰਨ ਦੇ ਲਈ ਵਰਤਿਆ ਗਿਆ ਉਹ ਲੱਭਿਆ। ਜਦੋਂ ਦੂਜੇ ਘਰ ਦੀ ਸਰਚ ਕੀਤੀ ਗਈ ਤਾਂ ਉਹਦੇ ਵਿੱਚ ਉਹਨਾਂ ਨੂੰ ਟੂਲ ਲੱਭੇ ਆ, ਜਿਹੜੇ ਜਿੰਦੇ ਤੋੜਨ ਵਾਲਾ ਸਮਾਨ ਹੁੰਦਾ ਉਹ, ਨਕਲੀ ਕ੍ਰੈਡਿਟ ਕਾਰਡ ਲੱਭੇ ਆ, ਸਮਾਨ ਲੱਭਿਆ ਜਿਹੜੇ ਕਾਗਜ਼ ਪੱਤਰ ਆ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਨਕਲੀ ਕਰਨਾ, ਜਾਂ ਚਾਬੀਆਂ ਬਹੁਤ ਸਾਰੀਆਂ ਤੇ ਜਿਹੜਾ ਚੋਰੀ ਦਾ ਇਹ ਡੌਜ ਰੈਮ ਇੱਕ ਟਰੱਕ ਲੱਭਿਆ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹਨਾਂ ਨੇ। ਡਰਾਈਵਰ ਜਿਹੜਾ ਡੌਜ ਰੈਮ ਦਾ ਹੈਗਾ ਟਰੱਕ ਦਾ, ਉਹਨੂੰ ਵੀ ਗ੍ਰਿਫਤਾਰ ਕੀਤਾ ਤੇ 8 ਜਣਿਆਂ ਨੂੰ ਹੋਰ ਇਹਨਾਂ ਨੇ ਡਿਟੇਨ ਕੀਤਾ, ਪਰ ਡਿਟੇਨ ਕੀਤਾ ਬਾਅਦ ਦੇ ਵਿੱਚ ਫੜੇ, ਬਾਅਦ ਦੇ ਵਿੱਚ ਛੱਡ ਦਿੱਤੇ ਇਹਨਾਂ ਨੂੰ। ਇਨਵੈਸਟੀਗੇਸ਼ਨ ਦੇ ਵਿੱਚ ਕਈ ਪੁਲਿਸ ਫੋਰਸਸ ਇਨਵੋਲਵ ਹੋਈਆਂ, Surrey, RCMP, Metro Vancouver Transit Police, West Vancouver Police ਤੇ ਜਿਹੜੇ ਇਹ ਸਾਰਾ ਕੁਛ ਆ, ਜਿਹੜੀਆਂ ਚੀਜ਼ਾਂ ਚੋਰੀ ਹੋਈਆਂ ਸੀ, ਹਜ਼ਾਰਾਂ ਡਾਲਰ ਦਾ ਸਮਾਨ ਜਿਹੜਾ ਚੋਰੀ ਕੀਤਾ ਗਿਆ ਸੀ, ਜਿਹਦੇ ਚ ਦੋ ਵਹੀਕਲ ਸੀਗੇ ਰਿਕਵਰ ਕੀਤੇ, ਉਹ ਮਤਲਬ ਜਿਹੜੇ ਵੀ ਇਹਨਾਂ ਦੇ ਅਸਲੀ ਮਾਲਕ ਸੀਗੇ ਉਹਨਾਂ ਨੂੰ ਇਹਨਾਂ ਨੇ ਵਾਪਸ ਕਰ ਦਿੱਤੇ। ਸੋ ਪੁਲਿਸ ਆਪਣਾ ਕੰਮ ਕਰ ਰਹੀ ਹੈ, ਕ੍ਰਾਈਮ ਕਿਤੇ ਨਾ ਕਿਤੇ ਵੱਧ ਰਿਹਾ। ਇੱਕ ਇੱਥੋਂ ਐਬਸਫੋਰਡ ਤੋਂ ਇਹਦੇ ਨਾਲ ਹੀ ਲੱਗਦੀ ਇੱਕ ਖਬਰ ਵੀ ਆ, ਉਹਦੇ ਨਾਲ ਤੁਹਾਡੇ ਨਾਲ ਅਸੀਂ ਅਪਡੇਟ ਵੀ ਸਾਂਝੀ ਕਰਨੀ ਆ। ਐਬਸਫੋਰਡ ਦੇ ਮਿਸ਼ਨ ਦੇ ਵਿੱਚ ਜਿਹੜੀ ਪਬਲਿਕ ਤੱਕ ਲੋਕ ਪਹੁੰਚ ਰਹੇ ਆ, ਇੱਕ ਕੈਨੇਡਾ ਪੋਸਟ ਜਿਹੜੇ ਕਮਿਊਨਿਟੀ ਮੇਲ ਬਾਕਸ ਚੋਰੀ ਹੋ ਰਹੇ ਆ। ਸ਼ਨੀਵਾਰ ਸਵੇਰ ਦੀ ਗੱਲ ਆ। ਜਿਹੜੇ ਮੇਲ ਬਾਕਸ ਨੇ, ਜਿੱਥੇ ਉਹ ਕਾਮਨ ਲੱਗਿਆ ਹੁੰਦਾ ਨਾ, ਜਿਹਦੇ 'ਚ ਚਿੱਠੀਆਂ ਪਾ ਕੇ ਜਾਂਦੇ ਆ, ਉਹ ਚੱਕ ਕੇ ਲੈ ਜਾਂਦੇ। ਐਬਸਫੋਰਡ ਪੁਲਿਸ ਡਿਪਾਰਟਮੈਂਟ ਨੇ ਦੱਸਿਆ ਕਿ ਕਈ ਮੇਲ ਬਾਕਸ ਜਿਹੜੇ ਮੈਕੀ ਨੇਬਰਹੁੱਡ ਦੇ ਵਿੱਚ ਉਹਨਾਂ ਨੂੰ ਟਾਰਗੇਟ ਕੀਤਾ ਤੜਕੇ 2 ਵਜੇ, ਤੇ ਕਈ ਯੂਨਿਟ ਜਿਹੜੇ ਆ ਉਹ ਫਿਰ ਡੰਪ ਕੀਤੇ ਆ ਉਧਰ ਸ਼ਹਿਰ ਦੇ ਨਾਰਥ ਵਾਲੇ ਪਾਸੇ ਜਾ ਕੇ। ਜਿਹੜੀ ਐਬਸਫੋਰਡ ਪੁਲਿਸ ਡਿਪਾਰਟਮੈਂਟ ਆ, ਉਹਨਾਂ ਨੇ ਵਹੀਕਲ ਦੀ ਡਿਸਕ੍ਰਿਪਸ਼ਨ ਦਿੱਤੀ ਆ ਵੀ ਆਹ ਇਨਵੋਲਵ ਹੋ ਸਕਦਾ। ਲਾਈਟ ਕਲਰ ਦਾ ਫੋਰਡ ਟਰੱਕ ਜਿਹੜਾ ਦੇਖਿਆ, ਉਹ ਮਤਲਬ ਮੇਲ ਬਾਕਸ ਜਿਹੜਾ ਹੁੰਦਾ ਨਾ, ਪੂਰੇ ਦਾ ਪੂਰਾ ਉਹਨੂੰ ਟਰੱਕ ਦੇ ਪਿੱਛੇ ਪਾ ਕੇ ਤੇ ਉਹਨੂੰ ਪੱਟ ਲੈਂਦੇ ਆ, ਤੇ ਉਹਦੀ ਫਾਊਂਡੇਸ਼ਨ ਦੀ ਸਾਰੀ ਸਾਰੀ ਪੱਟ ਕੇ ਤੇ ਵਿੱਚ ਸਿੱਟ ਕੇ ਲੈ ਗਏ। ਮੇਲ ਬਾਕਸ ਦੇ ਵਿੱਚ ਕੀ ਹੁੰਦੇ? ਚੈੱਕ, ਤੁਹਾਡੇ ਕ੍ਰੈਡਿਟ ਕਾਰਡ ਜਾਂ ਕ੍ਰੈਡਿਟ ਕਾਰਡ ਇਨਫੋਰਮੇਸ਼ਨ, ਤੁਹਾਡੀਆਂ ਆਇਡੈਂਟੀਟੀਜ਼, ਜਿਹਦੇ ਉੱਤੇ ਜਿਹੜੇ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਅੱਗੇ ਜਾ ਕੇ ਘਪਲੇ ਕੀਤੇ। ਪਹਿਲਾਂ ਤਾਂ ਮਾੜੀ ਮੋਟੀ ਖਬਰ ਸੁਣਦੇ ਸੀ, ਮੇਲ ਬਾਕਸ ਚੋਂ ਡਾਕ ਚੋਰੀ ਕਰ ਲੈਂਦੇ ਸੀ ਕਿਸੇ ਨਾ ਕਿਸੇ ਤਰ੍ਹਾਂ ਨੂੰ ਤੋੜ ਕੇ। ਹੁਣ ਉਹ ਸਮੇਤ ਉਹਦੀ ਨੀਂਹ ਜਿਹੜੀ ਫਾਊਂਡੇਸ਼ਨ ਹੈ ਜਿਹਦਾ ਉਹਦੇ ਵਿੱਚ ਜਿਹਦੇ ਉੱਤੇ ਉਹ ਫਿਕਸ ਕੀਤਾ ਹੁੰਦਾ, ਉਹ ਸਾਰੀ ਦੀ ਸਾਰੀ ਉਹ ਪੱਟ ਕੇ ਲੈ ਗਏ। ਸੋ ਰਿਵਰਸਾਈਡ ਸਟਰੀਟ ਏਰੀਆ ਦੇ ਵਿੱਚ ਉੱਥੇ ਵੀ ਕੁਛ ਇੱਦਾਂ ਦੀਆਂ ਹੋਈਆਂ ਆ, ਜਿਹੜੀ ਥਰਡ ਉੱਥੇ ਹੋਇਆ ਆ। ਸੋ ਇਹਨਾਂ ਸਾਰੇ ਬਾਕਸਸ ਦੇ ਵਿੱਚ ਇਹਨਾਂ ਨੂੰ ਖੋਲ੍ਹਿਆ, ਇਹਦੀ ਜਿਹੜੀ ਉਹਦੇ ਵਿੱਚੋਂ ਡਾਕ ਸੀਗੀ, ਚਿੱਠੀਆਂ ਸੀਗੀਆਂ ਬੇਸਿਕਲੀ, ਉਹ ਸਾਰੀਆਂ ਚੋਰੀ ਕਰ ਲਈਆਂ। ਪੁਲਿਸ ਲੋਕਾਂ ਨੂੰ ਕਹਿ ਰਹੀ ਹੈ ਕਿ ਤੁਹਾਡੇ ਨਾਲ ਜੇ ਕਿਸੇ ਕੋਲ ਕੋਈ CCTV ਹੋਵੇ, ਡੈਸ਼ ਕੈਮ ਹੋਵੇ ਉਧਰਲੇ ਪਾਸੇ ਨੂੰ, ਤੇ 604 7161, 604 826 7161 ਇਸ ਨੰਬਰ ਦੇ ਉੱਤੇ ਉਹਨਾਂ ਨਾਲ ਕੰਟੈਕਟ ਕਰੋ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਮੇਲ ਚੋਰੀ ਹੋਈ ਹੈ ਤਾਂ ਤੁਸੀਂ ਕੈਨੇਡਾ ਪੋਸਟ ਨੂੰ 1866 607 6301, 1866 607 6301 ਇਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਦੱਸ ਸਕਦੇ ਹੋ। ਅਗਲੀ ਗੱਲਬਾਤ ਦੋਸਤੋ ਜਿਹੜੀ ਲਗਾਤਾਰ ਚੱਲ ਰਹੀ ਆ, ਉਹ ਲੈਂਗਲੀ ਦੇ ਜਿਹੜੀ, ਮਾਫੀ ਚਾਹੁੰਦੇ, ਗਿਲਫਰਡ ਦੇ ਵਿੱਚ ਸਰੀ ਗਿਲਫਰਡ ਵਾਲੀ ਸੀਟ ਦੇ ਉੱਤੇ ਜਿਹੜਾ ਵੋਟਾਂ ਦਾ ਰੌਲਾ ਪਿਆ, ਕੰਜ਼ਰਵੇਟਿਵ ਪਾਰਟੀ ਇਸ ਵੇਲੇ ਇਨਵੈਸਟੀਗੇਸ਼ਨ ਦੀ ਮੰਗ ਕਰ ਰਹੀ ਹੈ। BC conservative party, ਜਿਹਦੇ ਲੀਡਰ ਜੌਨ ਰਸਟਰ ਨੇ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਸ ਮਾਮਲੇ ਦੀ ਪੁਲਿਸ ਜਾਂਚ ਕਰਾਈ ਜਾਵੇ ਕਿ ਜਿਹੜੀ ਵੋਟਾਂ ਦੇ ਵਿੱਚ ਘਪਲੇ ਹੋਏ ਆ, ਇਰਰੈਗੂਲਰਿਟੀਜ਼ ਹੋਈਆਂ ਆ 24 ਦੀ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਇੱਥੇ ਦੱਸ ਦੇਣਾ ਚਾਹੁੰਦੇ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਿਰਫ ਇੱਕ ਸੀਟ ਦੇ ਫਰਕ ਨਾਲ NDP ਦੀ ਸਰਕਾਰ ਬਣੀ ਆ ਤੇ BC ਦੇ ਵਿੱਚ ਇੱਕ ਸੀਟ 22 ਵੋਟਾਂ ਦੇ ਨਾਲ ਕੰਜ਼ਰਵੇਟਿਵ ਹਾਰੇ ਆ। ਉਹ 22 ਵੋਟਾਂ ਜਿਹੜੀਆਂ ਬਹੁਤ ਮਹੱਤਵਪੂਰਨ ਆ। ਜੌਨ ਰਸਟਰ ਨੇ ਇਹ ਕਿਹਾ ਕਿ ਇੱਥੇ ਘਪਲੇ ਹੋਏ ਆ। ਘਪਲੇ ਇਹ ਹੋਏ ਆ ਕਿ ਜਿਹੜਾ ਇੱਥੇ ਕੇਅਰ ਹੋਮ ਆ, ਉਹਦੇ ਵਿੱਚੋਂ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਮਤਲਬ ਵੋਟ ਨਹੀਂ ਪਾਈ NDP ਨੂੰ, ਪਰ ਉਹਨਾਂ ਸਾਰਿਆਂ ਦੀ ਵੋਟ ਇਕੱਠੀ ਕਰਕੇ ਤੇ ਪਵਾ ਦਿੱਤੀ ਗਈ ਆ ਇੱਕ ਥਾਂ ਦੇ ਉੱਤੇ। ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਵੀ ਕੀ ਉਹਨਾਂ ਨੇ ਆਪਣੀ ਵੋਟ ਮਰਜ਼ੀ ਨਾਲ ਪਾਈ ਆ ਜਾਂ ਇਕੱਠੀ ਉਹ ਵੋਟ ਪਾ ਸਕਦੇ ਵੀ ਇੱਕ ਕੇਅਰ ਹੋਮ ਦੇ ਵਿੱਚ ਜਿਹੜੇ ਬਜ਼ੁਰਗ ਬੈਠੇ ਆ, ਉਹਨਾਂ ਸਾਰਿਆਂ ਦੀ ਇਕੱਠੀ ਵੋਟ ਪਾ ਕੇ ਤੇ ਇੱਕ ਥਾਂ ਦੇ ਉੱਤੇ ਜਿਹੜੀ ਪਾ ਦਿੱਤੀ ਜਾਵੇ। ਸੋ ਇਸ ਕੇਅਰ ਹੋਮ ਦੇ ਉੱਤੇ 21 ਮੇਲ ਇਨ ਵੋਟਸ ਆ, 21 ਵੋਟਾਂ ਦਾ ਰੌਲਾ ਪਿਆ ਕਿ ਜਿਹੜੀ ਇਹ ਇੱਕ ਉਹਨਾਂ ਨੇ ਨਾਂ ਵੀ ਦੱਸਿਆ ਇਸ ਕੇਅਰ ਫੈਸਿਲਿਟੀ ਦਾ, ਉੱਥੇ ਉਹ ਕਹਿੰਦੇ ਕੁਝ ਗੜਬੜ ਹੋਈ ਆ, ਕੋਈ ਸਸਪੀਸ਼ੀਅਸ ਐਕਟੀਵਿਟੀ ਹੋਈ ਆ ਕਿ ਹੋ ਸਕਦਾ ਇਹਦੇ ਵਿੱਚ ਜਿਹੜੀ ਕੋਈ ਥਰਡ ਪਾਰਟੀ ਆ, ਉਹਨੇ ਉਹ ਸਾਰੇ ਕੁਝ ਦੇ ਉੱਤੇ ਇਨਫਲੂਐਂਸ ਕੀਤਾ ਹੋਵੇ। ਜਿਹੜੇ ਕੇਅਰ ਹੋਮ ਵਾਲੇ ਉਹ ਕਹਿੰਦੇ ਇਦਾਂ ਦੀ ਗੱਲ ਕੋਈ ਨਹੀਂ। ਇਹਦੇ ਡਾਇਰੈਕਟਰ ਜਿਹੜੇ ਨੇ, ਉਹਨਾਂ ਨੇ ਇਸ ਗੱਲ ਨੂੰ ਡਿਨਾਈ ਕੀਤਾ ਆ ਕਿ ਇਦਾਂ ਨਹੀਂ ਹੁੰਦਾ ਇੱਥੇ, ਸਾਡੇ ਹਰ ਇੱਕ ਜਿਹੜਾ ਇਹ ਰਹਿਣ ਵਾਲੇ ਆ, ਇਹ ਇੰਡੀਪੈਂਡੈਂਟਲੀ ਵੋਟ ਪਾਉਂਦੇ ਆ ਤੇ ਸਟਾਫ ਉਹਨਾਂ ਦੀ ਹੈਲਪ ਕਰਦਾ ਆ ਲੈਂਗੁਏਜ ਦੇ ਵਿੱਚ, ਕਿਉਂਕਿ ਲੈਂਗੁਏਜ ਬੈਰੀਅਰ ਆ। ਸੋ ਇਲੈਕਸ਼ਨ BC ਦੀ ਪੋਜੀਸ਼ਨ ਇਸ ਵੇਲੇ ਆ, ਉਹਨਾਂ ਨੇ ਕਿਹਾ ਕਿ ਹਰ ਇੱਕ ਵੋਟਰ ਨੂੰ ਆਪਣੀ ਵੋਟ ਆਪ ਪਾਉਣੀ ਚਾਹੀਦੀ ਆ ਤੇ ਬਲਕ ਦੇ ਵਿੱਚ ਯਾਨੀ ਕਿਸੇ ਕੇਅਰ ਹੋਮਸ ਦੇ ਵਿੱਚ ਇਦਾਂ ਦੀਆਂ ਨਹੀਂ ਹੋਣਾ ਚਾਹੀਦਾ। ਹੁਣ ਸਟੇਟਮੈਂਟ ਦੇ ਵਿੱਚ ਕਨਫਲਿਕਟ ਆ। ਜਿਹੜੇ ਕੰਜ਼ਰਵੇਟਿਵ ਆ, ਉਹ ਇਸ ਗੱਲ ਦੇ ਉੱਤੇ ਆਰਗੂ ਕਰ ਰਹੇ ਆ ਕਿ ਜਿਹੜੀ ਉਹਨਾਂ ਦੀ ਡਿਸਕ੍ਰਿਪਸ਼ਨ ਆ ਇਸ ਮਾਮਲੇ ਦੇ ਵਿੱਚ, ਜਿਹੜਾ ਇਹ ਆਪਸ ਦੇ ਵਿੱਚ ਵਿਵਾਦ ਆ ਕਿ ਕੇਅਰ ਹੋਮ ਕਹਿ ਰਿਹਾ ਕਿ ਇਲੈਕਸ਼ਨ BC ਦੀਆਂ ਪਾਲਿਸੀਜ਼ ਦੇ ਨਾਲ ਆ ਤੇ ਇਹ ਗੱਲ ਚਿੰਤਾ ਪੈਦਾ ਕਰ ਰਹੀ ਹੈ। ਉਹਨਾਂ ਨੇ ਇਹ ਕਿਹਾ ਕਿ ਇੱਕ ਹੋਰ ਇਸ਼ੂ ਆ ਸਰੀ ਗਿਲਫਰਡ ਦੇ ਵਿੱਚ, ਜਿੱਥੇ ਜਿਹੜਾ ਦੋ ਵਾਰੀ ਲੋਕ ਵੋਟ ਪਾ ਗਏ ਆ। ਹੁਣ ਪੁਲਿਸ ਇਨਵੋਲਵਮੈਂਟ ਦੀ ਕਾਲ ਹੋਈ ਹੈ ਇਹਦੇ ਉੱਤੇ। ਕੰਜ਼ਰਵੇਟਿਵ MLA ਨੇ ਸਟੀਵ ਕੂਨਰ, ਉਹ ਚਾਹੁੰਦੇ ਆ ਕਿ ਪੁਲਿਸ ਇਨਵੈਸਟੀਗੇਸ਼ਨ ਕਰੇ ਇਹ ਸਾਰੇ ਕੁਝ ਦੀ, BC election ਜਿਹੜਾ ਆ, ਇਹਦੇ ਉੱਤੇ ਜਿਹੜਾ ਐਕਟ ਆ ਉਹ ਵਾਇਓਲੇਟ ਕੀਤਾ ਗਿਆ ਆ ਇਹ ਜਿਹੜਾ ਇਸ ਮਾਮਲੇ ਦੇ ਵਿੱਚ, ਤੇ ਇਹਦੀਆਂ ਡਿਟੇਲਸ ਸਾਹਮਣੇ ਆਉਣੀਆਂ ਚਾਹੀਦੀਆਂ ਆ। ਕੇਅਰ ਹੋਮ ਦੇ ਜਿਹੜੇ ਡਾਇਰੈਕਟਰ ਨੇ, ਉਹ ਕਹਿੰਦੇ ਭਾਈ ਸਾਡੇ VOTING ਦਾ ਪ੍ਰੋਸੈਸ ਆ ਜਿੱਥੇ ਬੈਲਟ ਜਿਹੜੇ ਸੀਲ ਹੁੰਦੇ ਆ ਉਹਨਾਂ ਦੁਆਰਾ ਤੇ ਮੁੜ ਕੇ ਇਲੈਕਸ਼ਨ ਆਫਿਸ ਦੇ ਵਿੱਚ ਜਿਹੜੇ ਦਿੱਤੇ ਜਾਂਦੇ ਆ, ਕਿ ਅਸੀਂ ਉਹੀ ਕੰਮ ਕੀਤਾ ਜਿਹੜਾ ਪਿਛਲੇ 30 ਸਾਲਾਂ ਤੋਂ ਕਰ ਰਹੇ ਆ। ਅਸੀਂ ਇਹਦੇ ਵਿੱਚ ਵੱਖਰਾ ਕੁਝ ਨਹੀਂ ਕੀਤਾ ਤੇ ਨਾ ਹੀ ਕੋਈ ਗੜਬੜ ਕੀਤੀ ਹੈ, ਕਿਉਂਕਿ ਫਰਕ ਜਿਹੜਾ ਸਿਰਫ 22 ਵੋਟਾਂ ਦਾ ਸੀ, ਇਸ ਕਰਕੇ ਮਾਮਲਾ ਹਜੇ ਰੌਲੇ 'ਚ ਆ। ਪੁਲਿਸ ਇਨਵੈਸਟੀਗੇਸ਼ਨ ਦੀ ਮੰਗ ਕੀਤੀ ਜਾ ਰਹੀ ਹੈ। ਦੇਖੋ ਇਹਦੇ ਵਿੱਚ ਅੱਗੇ ਕੀ ਹੁੰਦਾ, ਪਰ ਲੱਗਦਾ ਕਿ ਹੁਣ ਜਦੋਂ ਇੱਕ ਵਾਰੀ ਅਨਾਉਂਸ ਹੋ ਗਿਆ ਸਾਰਾ ਕੁਝ ਤਾਂ ਇਹ ਤੋਂ ਬਾਅਦ ਇਹ ਗੱਲਬਾਤ ਬਹੁਤੀ ਜਿਹੜੀ ਇਹਦੇ ਵਿੱਚ ਕੋਈ ਤਬਦੀਲੀ ਨਜ਼ਰ ਨਹੀਂ ਆਉਂਦੀ। ਆਖਰ ਵਿੱਚ ਦੋਸਤੋ, ਇੱਕ ਗੱਲਬਾਤ ਯੂਕੇ ਤੋਂ ਆ। ਯੂਕੇ ਦੇ ਵਿੱਚ ਐਨਵਾਇਰਮੈਂਟਲ ਐਕਟਿਵਿਸਟ ਨੇ, ਉਹਨਾਂ ਨੇ ਚਾਰਲਸ ਡਾਰਵਨ ਦੀ ਕਬਰ ਦੇ ਉੱਤੇ ਵੈਸਟਮਿੰਸਟਰ ਐਬੇ ਦੇ ਵਿੱਚ ਜਿਹੜਾ ਵਰਡ ਲਿਖਿਆ 1.5 is dead, ਮਤਲਬ 1.5 ਖਤਮ ਹੋ ਗਿਆ। ਇਹ ਰੌਲਾ ਕੀ ਆ? ਜਿਹੜਾ ਇਸ ਵੇਲੇ ਮੁੱਖ ਮੁੱਦਾ ਆ ਦੁਨੀਆ ਦੇ ਵਿੱਚ, ਚਾਹੇ ਅਮਰੀਕਾ ਦੇ ਵਿੱਚ ਜੰਗਲਾਂ ਨੂੰ ਅੱਗ ਲੱਗੀ ਆ, ਚਾਹੇ ਕੁਛ ਹੋਇਆ, ਉਹ ਵਾਤਾਵਰਨ ਆ।
ਇਹ ਜਿਹੜੇ ਐਕਟਿਵਿਸਟ ਨੇ, ਇਹ ਧਿਆਨ ਦਿਵਾਉਣਾ ਚਾਹੁੰਦੇ ਲੋਕਾਂ ਦਾ ਇਸ ਗੱਲਬਾਤ। ਦੋ ਐਕਟਿਵਿਸਟ ਉੱਥੇ ਐਂਟਰ ਹੁੰਦੇ ਲੰਡਨ ਦੇ ਵਿੱਚ। ਚਾਰਲਸ ਡਾਰਵਨ ਇੱਕ ਬਹੁਤ ਵੱਡਾ ਵਿਗਿਆਨੀ ਹੋਇਆ। 19ਵੀਂ ਸਦੀ ਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਹੋਏ ਜਿਨ੍ਹਾਂ ਨੇ ਦੁਨੀਆ ਨੂੰ ਇਦਾਂ ਹਿਲਾ ਕੇ ਰੱਖ ਦਿੱਤਾ, ਚਾਰਲਸ ਡਾਰਵਨ ਉਹਨਾਂ ਦੇ ਵਿੱਚੋਂ ਇੱਕ ਸੀ, ਜਿਹੜਾ ਮਨੁੱਖੀ ਵਿਕਾਸ ਦਾ ਸਿਧਾਂਤ ਉਹਨੇ ਦਿੱਤਾ ਸੀ ਕਿ ਅਸਲ ਦੇ ਵਿੱਚ ਅਸੀਂ ਡਿਵੈਲਪ ਕਿੱਦਾਂ ਹੋਏ ਆ। ਜਿਹੜੀ ਥਿਊਰੀ ਆਫ ਐਵੋਲੂਸ਼ਨ ਉਹਨੇ ਚਾਰਲਸ ਡਾਰਵਨ ਨੇ ਦਿੱਤੀ ਸੀ। ਤੇ ਉੱਥੇ 10 ਕੁ ਵਜੇ ਸਵੇਰੇ ਜਾ ਕੇ ਲੰਡਨ ਮੈਟਰੋਪੋਲੀਟਨ ਦੀ ਜਿਹੜੀ ਪੁਲਿਸ ਦੱਸ ਰਹੀ ਹੈ ਕਿ ਉੱਥੇ ਜਾ ਕੇ ਇਹ ਐਕਟਿਵਿਸਟ ਨੇ ਕਿਹਾ ਹੈ ਕਿ "We have passed the 1.5 degree threshold." ਇਹ ਹਾਲੇ ਤੱਕ ਮਤਲਬ ਇਹੀ ਰੌਲਾ ਪਾਈ ਜਾਂਦੀ ਸੀ ਦੁਨੀਆ ਕਿ ਤਾਪਮਾਨ 1.5 ਡਿਗਰੀ ਤੋਂ ਨਾ ਵਧੇ ਦੁਨੀਆ ਦਾ, ਜਿਹੜਾ ਕਿ 1.6 ਹੋ ਗਿਆ। ਇਹਨਾਂ ਨੇ ਚਾਰਲਸ ਡਾਰਵਨ ਦੀ ਕਬਰ ਦੇ ਉੱਤੇ ਇਹ ਲਿਖ ਕੇ ਦੱਸਿਆ ਕਿ ਭਾਈ, ਅਸੀਂ ਜਿਸ ਗੱਲ ਤੋਂ ਡਰਦੇ ਸੀ ਉਹ ਹੋ ਚੁੱਕੀ ਸੀ। ਮਨੁੱਖ ਵਾਤਾਵਰਨ ਨੂੰ ਇਦਾਂ ਖਰਾਬ ਕਰ ਚੁੱਕਿਆ ਕਿ ਇਸ ਵੇਲੇ ਮਿਲੀਅਨਸ ਜਿਹੜੇ ਕੈਲੀਫੋਰਨੀਆ ਦੀ ਅੱਗ ਕਰਕੇ ਉਹਨਾਂ ਨੂੰ ਡਿਸਪਲੇਸ ਕੀਤਾ ਜਾ ਰਿਹਾ ਔਰ ਇੰਨੀ ਅੱਗ ਤੇ ਇੰਨਾ ਸਾਰਾ ਕੁਛ ਆ, ਇਹ ਸਾਰਾ ਕੁਝ ਇਸੇ ਕਰਕੇ ਹੋ ਰਿਹਾ ਕਿਉਂਕਿ ਅਸੀਂ ਜਿਹੜੇ ਵਿਗਿਆਨੀ ਕਹਿ ਰਹੇ ਸੀ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।